ਜੀ ਕੀ ਫਤਿਹ। ਨਾਰਾਇਣ ਨਰਪਤ ਨਮਸਕਾਰੇ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਮਹਾਨ ਕਿਰਪਾਲਤਾ, ਦਿਆਲਤਾ ਤਰਸ ਦੇ ਘਰ ਦੇ ਵਿੱਚ ਆ ਕੇ ਇਸ ਅਸਥਾਨ ਦੀ ਜਿਹੜੀ ਕਾਰ ਸੇਵਾ ਸੀ, ਉਹ ਅੱਜ ਸੰਪੂਰਨਤਾ ਸਤਿਗੁਰੂ ਜੀ ਨੇ ਕਰਾਈ। ਅੱਜ ਸਤਿਗੁਰੂ ਜੀ ਨੇ ਆਪ ਉਦਘਾਟਨ ਕੀਤਾ। ਆਪ ਸਤਿਗੁਰੂ ਜੀ ਇਸ ਪਵਿੱਤਰ ਪਾਲਕੀ ਦੇ ਵਿੱਚ ਪੀੜ੍ਹਾ ਸਾਹਿਬ ਤੇ ਸੁਸ਼ੋਭਿਤ ਹੋਏ ਆ। ਸਾਰੀ ਸੰਗਤ ਨੂੰ ਔਰ ਉਚੇਚੇ ਤੌਰ ਤੇ ਸੰਤ ਬਾਬਾ ਜਗੀਰ ਸਿੰਘ ਜੀ, ਸੰਤ ਬਾਬਾ ਜੋਗਾ ਸਿੰਘ ਜੀ ਤੇ ਮੇਰੇ ਵੀਰ ਸਰਦਾਰ ਸੁੱਚਾ ਸਿੰਘ ਜੀ ਲੰਗਾਹ ਨੂੰ ਬਹੁਤ ਬਹੁਤ ਵਧਾਈ ਦਿੰਦਾ। ਗੁਰੂ ਨੇ ਅਪਾਰ ਕਿਰਪਾ ਤੇ ਬਖਸ਼ਿਸ਼ ਕਰਕੇ ਬਹੁਤ ਖੂਬਸੂਰਤ ਇਸ ਸਥਾਨ ਦੀ ਸੇਵਾ ਤਰਸ ਕਰਕੇ ਆਪ ਕਰਵਾ ਲਈ। ਮੈਂ ਤੁਹਾਤੋਂ ਖਿਮਾ ਲੈ ਲੈਣੀ ਥੋੜ੍ਹੀ ਜਿਹੀ ਮੈਨੂੰ, ਕਿਉਂਕਿ ਜ਼ਰੂਰੀ ਰੁਝੇਵਾਂ ਪੈ ਗਿਆ ਸੀ। ਚਾਹੁੰਦਾ ਤਾਂ ਸੀਗਾ ਵੀ ਸਮਾਂ ਲੰਮਾ ਲਾਵਾਂ ਤੁਹਾਡੇ ਨਾਲ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਦੋਂ ਇਸ ਧਰਤੀ ਤੇ ਪ੍ਰਕਾਸ਼ਮਾਨ ਹੁੰਦੇ ਆ ਤੇ ਭਾਈ ਗੁਰਦਾਸ ਜੀ ਦੇ ਉਹ ਜਿਹੜੇ ਸਤਿਗੁਰਾਂ ਪਰਥਾਏ ਗੁਰੂ ਸਾਹਿਬ ਜੀ ਦੇ, ਉਹ ਜਿਹੜੇ ਉਹਨਾਂ ਦੇ ਬੋਲ ਆ, ਉਹ ਸਾਨੂੰ ਇੱਕ ਬਹੁਤ ਕੁਝ ਦੱਸਦੇ ਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਕੀ ਉਸ ਵੇਲੇ ਧਰਮ ਨਹੀਂ ਸੀ ਚੱਲਦੇ? ਕੀ ਉਸ ਵੇਲੇ ਕੀਰਤੀ ਕਰਨ ਵਾਲੇ ਨਹੀਂ ਸੀ ਇਸ ਧਰਤੀ ਦੇ ਉੱਤੇ? ਸੀਗੇ ਸਾਰੇ, ਪਰ ਉਹਨਾਂ ਦਾ ਕੰਮ ਕਰਨ ਦਾ ਢੰਗ ਇੱਕ ਆਪਣਾ ਵੱਖਰਾ ਸੀ। ਤੇ ਧੁੰਦ ਇੱਕ ਐਸੀ ਚੀਜ਼ ਆ, ਉਹ ਨਾ ਦਿਨ ਨੂੰ ਕੁਝ ਦਿਸਣ ਦਿੰਦੀ, ਨਾ ਰਾਤ ਨੂੰ ਕੁਝ ਦਿਸਣ ਦਿੰਦੀ। ਉਸ ਵੇਲੇ ਧਰਮ ਦੇ ਉੱਤੇ ਇੱਕ ਧੁੰਦ ਪਈ ਹੋਈ ਸੀ, ਉਹ ਧੁੰਦ ਸੀ ਜਾਤ ਪਾਤ, ਊਚ ਨੀਚ ਦੀ, ਵੱਖ ਵੱਖ ਵਖਰੇਵਿਆਂ ਦੀ। ਸਤਿਗੁਰੂ ਜੀ ਨੇ ਸਾਨੂੰ ਜਿਹੜਾ ਨਿਰਾਲਾ ਤੇ ਇੱਕ ਵਿਚਾਰਵਾਨ ਤੇ ਇੱਕ ਅਮੋਲਕ ਖਜ਼ਾਨਾ ਬਖਸ਼ਿਸ਼ ਕੀਤਾ। ਮੈਂ ਬੈਠਾ ਸੋਚਦਾ ਸੀ ਇੱਥੇ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਮੂਲ ਮੰਤਰ ਦੀ ਆਰਾਧਨਾ ਕਰਕੇ ਸ਼ੁਰੂਆਤ ਕੀਤੀ ਪਵਿੱਤਰ ਗੁਰਬਾਣੀ ਦੀ, ਤੇ ਸਤਿਗੁਰੂ ਜੀ ਨੇ ਸੰਪੂਰਨਤਾਵਾਂ ਕਰਾਈਆਂ। ਗੁਰੂ ਦਸਮ ਪਾਤਸ਼ਾਹ ਤੋਂ ਜਿਸ ਵੇਲੇ ਜੋਤ ਸਤਿਗੁਰਾਂ ਦੀ ਸਰੀਰ ਕਰਕੇ ਸੱਚਖੰਡ ਪਿਆਨਾ ਜੋਤੀ ਜੋਤ ਵਿੱਚ ਜੋਤ ਰਲ ਲਈ ਸੀ। ਅੱਜ ਦੇਖੋ ਇੱਥੇ ਵੀ ਸਤਿਗੁਰੂ ਜੀ ਪ੍ਰਕਾਸ਼ਮਾਨ। ਜੇ ਸਰੀਰ ਹੁੰਦਾ ਤੇ ਸ਼ਾਇਦ ਲੱਖਾਂ ਦੀਆਂ ਲਾਈਨਾਂ ਲੱਗਦੀਆਂ, ਵਾਰੀ ਨਾ ਆਉਂਦੀ। ਪਿੰਡ ਦੇ ਵਿੱਚ ਵੀ ਕੋਈ ਸਥਾਨ ਹੋਣਾ, ਉੱਥੇ ਵੀ ਸਤਿਗੁਰੂ ਜੀ ਆਪ ਵਰਤ ਰਹੇ। ਅਮਰੀਕਾ, ਕੈਨੇਡਾ, ਸਵੀਡਨ, ਨਾਰਵੇ, ਜਿੰਨੇ ਵੀ ਮੁਲਕ ਆ ਜਿੱਥੇ ਸਤਿਗੁਰੂ ਜੀ ਆਪ ਸੁਸ਼ੋਭਿਤ, ਕਿੱਡੀ ਵੱਡੀ ਸਿੱਖ ਨੂੰ ਇੱਕ ਵਿਰਾਸਤ ਬਖਸ਼ਿਸ਼ ਕਰ ਦਿੱਤੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ। ਫਿਰ ਸਤਿਗੁਰੂ ਜੀ ਕਹਿੰਦੇ ਪ੍ਰਤੱਖ ਗੁਰੂ ਨਿਸਤਾਰੇ। ਭਾਈ ਜਿਹਨੇ ਫਿਰ ਗੁਰੂ ਨੂੰ ਗੁਰੂ ਕਰਕੇ ਜਾਣਿਆ।
ਅੱਜ ਵੀ ਸਾਡੇ ਕਈ ਵਾਰੀ ਮਨਾਂ ਦੇ ਵਿੱਚ ਭੁਲੇਖੇ ਪੈ ਜਾਂਦੇ ਆ, ਗੁਰੂ ਹਮੇਸ਼ਾ ਹੀ ਸਾਡੇ ਨਾਲ ਆ। ਇਹ ਇੱਕ ਮਹਿਸੂਸ ਕਰਨ ਦੀ ਸਤਿਗੁਰੂ ਜੀ ਨੇ ਸਾਨੂੰ ਇਹ ਵਿਧੀ ਬਖਸ਼ਿਸ਼ ਕੀਤੀ ਸੀ। ਸੋ ਇਹ ਅਸਥਾਨਾਂ ਦੀ ਸ਼ੁਰੂਆਤ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਪਣੇ ਜੀਵਨ ਕਾਲ 'ਚ ਸ਼ੁਰੂ ਕੀਤੀ। ਜਿੱਥੇ ਜਿੱਥੇ ਵੀ ਸਤਿਗੁਰੂ ਜੀ ਗਏ, ਧਰਮਸ਼ਾਲਾ ਦੀਆਂ ਉਸਾਰੀਆਂ ਕਰਵਾਈਆਂ। ਔਰ ਗੁਰੂ ਸਾਹਿਬ ਜੀ ਨੇ ਅਖੀਰਲਾ ਸਮਾਂ ਆ ਕੇ ਕਰਤਾਰਪੁਰ ਦੀ ਧਰਤੀ ਤੇ ਹੱਥੀਂ ਕਿਰਤ ਵੀ ਕੀਤੀ ਤੇ ਹੱਥੀਂ ਕਿਰਤ ਦੇ ਨਾਲ ਕੀਰਤਨ ਵੀ ਕੀਤਾ। ਤੇ ਇਹ ਸਾਨੂੰ ਵਿਧੀ ਤੇ ਵਿਧਾਨ ਬਣਾ ਕੇ ਦਿੱਤਾ ਗੁਰਦੁਆਰਾ ਸਾਹਿਬਾਨਾਂ ਦਾ। ਇਹ ਪਰ ਉਪਕਾਰ ਗੁਰੂ ਪਾਤਸ਼ਾਹ ਜੀ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਤੇ ਕੀਤਾ। ਉਹਨਾਂ ਨੇ ਖਡੂਰ ਸਾਹਿਬ ਦੀ ਪਵਿੱਤਰ ਧਰਤੀ ਸ਼ੋਭਿਤ ਕੀਤੀ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਫਿਰ ਪੰਗਤ ਤੇ ਇਹ ਜਿਹੜੀ ਸੰਗਤ ਦੀ ਸਾਂਝ ਸੀ।